ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਫਰੰਦੀਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਸਰਦਾਰ ਹਰਦੇਵ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ ਦੋਸਤੋ। ਅੱਜ ਤੋਂ ਤਕਰੀਬਨ ਕੋਈ 10-15 ਦਿਨ ਪਹਿਲਾਂ ਜਾਂ 20 ਦਿਨ ਪਹਿਲਾਂ ਇੱਕ ਅਪਡੇਟ ਆਪਾਂ ਇਹਨਾਂ ਦੇ ਘਰੋਂ ਦਿੱਤੀ ਸੀ, ਇਹਨਾਂ ਦੇ ਫਾਰਮ ਤੋਂ। ਦੋ ਮੱਝਾਂ ਭਾਜੀ ਉਹਨਾਂ ਨੇ ਉਦੋਂ ਵੀ ਸੇਲ ਕੀਤੀਆਂ ਸੀ, ਨੀਲੀ ਰਾਵੀ ਦੀਆਂ ਮੱਝਾਂ ਸਨ। ਅੱਜ ਇੱਕ ਵੈੜ ਤੁਹਾਨੂੰ ਦਿਖਾ ਦਿਆਂਗੇ। ਪਿਛਲੇ ਸੂਏ ਇਹਨਾਂ ਨੇ ਲਿਆਂਦੀ ਸੀਗੀ, ਪਰਚੇਜ ਕੀਤੀ ਸੀਗੀ, ਖਰੀਦਦਾਰੀ ਕਰਕੇ ਲਿਆਂਦੀ ਸੀ। ਇਸ ਵਾਰ ਦੋਸਤੋ ਸੂਆ ਸੂਣੀ ਹੈ, ਕਰਮਾਂ ਵਾਲੀ ਤਿਆਰੀ ਤੇ ਹੀ ਹੈ ਤਕਰੀਬਨ। ਸਮਾਂ ਪੁੱਛਾਂਗੇ ਆਪਾਂ ਪੂਰੀ ਡਿਟੇਲ ਦੇ ਵਿੱਚ। ਬਲੇਰ ਪਿੰਡ ਬਿਲਕੁਲ ਲਾਗੇ, ਸਿੰਘਪੁਰਾ, ਇਧਰ ਬੈਂਕਾ, ਠੀਕ ਹੈ ਜੀ। ਫਰੰਦੀਪੁਰ ਤੁਸੀਂ ਖਾਸ ਵਿਜ਼ਿਟ ਕਰਨੀ ਆ। ਭਿੱਖੀਵਿੰਡ ਤੋਂ ਤਕਰੀਬਨ ਕੋਈ 3-4 ਕਿਲੋਮੀਟਰ ਦੀ ਸਾਰੀ ਦੂਰੀ ਆ। ਅੱਜ ਤਰੀਕ 23 ਜੁਲਾਈ ਤੇ ਸਮਾਂ ਕੋਈ ਦੁਪਹਿਰ ਦੇ 2:30-3 ਵਜੇ ਇਹ ਵੀਡੀਓ ਆਪਾਂ ਬਣਾ ਰਹੇ ਆ। ਜਰਸੀ ਵੈੜ ਆ, ਪੰਜਾਬ ਵਾਲੀ ਜਰਸੀ ਹੈ, ਵੱਡੀ ਹੈ ਕੱਦ ਕਾਠ ਦੀ। ਸੋ ਕੋਈ ਵੀ ਸੱਜਣ ਵੀਰ ਆਪਣਾ ਸੌਦਾ ਕਰਦਾ ਤੇ ਪੰਜਾਬ ਵਾਲੀ ਜਰਸੀ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ, ਕੋਈ ਬਾਹਲੀ ਛੋਟੀ ਜਾਂ ਸਮੱਧਰ ਹਿਮਾਚਲੀ ਜਰਸੀ ਨਹੀਂ ਗੀ, ਠੀਕ ਹੈ ਜੀ। ਪਿਛਲੇ ਸੂਏ ਦਾ ਦੁੱਧ ਰਿਕਾਰਡ ਤੁਹਾਨੂੰ ਪੁੱਛ ਕੇ ਆਪਾਂ ਪੂਰੀ ਡਿਟੇਲ ਲੈ ਦਿਆਂਗੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਹਰਦੇਵ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ। ਹੋਰ ਜੀ, ਬਹੁਤ Rajsandhu Farm ਦਾ ਜੀ ਆਇਆਂ ਨੂੰ ਔਰ ਸਾਰੇ ਵੀਡੀਓ ਵੇਖਣ ਵਾਲੇ ਵੀਰਾਂ ਦਾ ਸਾਰਿਆਂ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ, ਸਿਹਤਾਂ ਕਿਵੇਂ ਆ?
ਬਹੁਤ ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਠੀਕ ਠਾਕ ਮਹਾਰਾਜ, ਵਧੀਆ ਜੀ।
ਚੜ੍ਹਦੀ ਕਲਾ। ਹਾਂਜੀ।
ਉਦੋਂ ਭਾਜੀ ਆਪਾਂ ਆਪਣੇ ਘਰੋਂ ਵੈਸੇ ਜਿਹੜੇ ਦੋ ਐਨੀਮਲ ਸੇਲ ਕੀਤੇ ਸੀਗੇ, ਨੀਲੀ ਰਾਵੀ ਦੀਆਂ ਮੱਝਾਂ ਸਨ ਦੋ, ਉਹ ਵਿਕ ਗਈਆਂ ਸਨ, ਹਨਾ?
ਹਾਂਜੀ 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 ਉਹ ਵੇਖੀ ਹੋ ਗਈ।
ਠੀਕ ਆ ਜੀ। ਤੇ ਮਾਲ ਵੈਸੇ ਚਲੋ ਆਪਣੇ ਕੋਲ ਘਰੇਲੂ ਹੀ ਆ, ਮੈਨੂੰ ਲੱਗਦਾ ਵੀ ਉਹਨਾਂ ਮੱਝਾਂ ਦੀਆਂ ਕੱਟੀਆਂ ਝੋਟੀਆਂ ਵੀ ਤੁਹਾਡੇ ਕੋਲ ਤਿਆਰ ਹੋਈਆਂ ਫਿਰਦੀਆਂ ਨੇ ਹੁਣ।
ਹਾਂ ਹਾਂਜੀ, ਉਹਨਾਂ ਮੱਝਾਂ ਦੀਆਂ ਝੋਟੀਆਂ ਤਿਆਰ ਬਿਲਕੁਲ ਆਪਣੇ ਕੋਲ।
ਠੀਕ ਆ ਜੀ। ਤੇ ਅੱਜ ਭਾਜੀ ਵਿਸ਼ੇਸ਼ ਤੌਰ ਤੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਇਸ ਵੈੜ ਤੇ ਬਣਾ ਰਹੇ ਆ, ਕੱਲੀ ਇੱਕ ਜਰਸੀ ਬਰੀਡ ਦੇ ਵਿੱਚ ਵੈੜ ਆਪਾਂ ਸੇਲ ਕਰਦੇ ਪਏ ਆ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਪਿਛਲੇ ਸੂਏ ਤੁਸੀਂ ਦੱਸਿਆ ਪੂਰੀ ਡਿਟੇਲ ਦੇ ਵਿੱਚ ਵੀ ਪਿਛਲੇ ਸੂਏ ਆਪਾਂ ਲਿਆਂਦੀ ਸੀਗੀ ਤੇ ਇਸ ਵਾਰ ਆਪਾਂ ਸੇਲ ਕਰਨੀ ਹੈ।
ਹਾਂਜੀ।
ਤੇ ਸੂਆ ਕਿੰਨਵਾਂ ਸੂਣ ਵਾਲੀ ਹੈ ਜੀ ਅੱਗੇ ਆ?
ਇਹ ਜੀ ਪਿਛਲੇ ਸੂਏ ਆਪਾਂ ਲਿਆਂਦੀ ਸੀ, ਤੁਹਾਨੂੰ ਦੱਸਿਆ ਵੀ ਆਪਾਂ ਜੀਰੇ ਦਾ ਲਾਗੋਂ ਲਿਆਂਦੀ ਸੀ ਤੇ ਦੂਜੇ ਸੂਏ ਐਂ ਕਰਕੇ ਲਿਆਂਦੀ ਆ।
ਹਾਂ, ਠੀਕ ਹੈ ਜੀ। ਠੀਕ ਹੈ ਜੀ।
ਤੇ ਏਦਾਂ ਇੰਨੀ ਕੁ ਬਣੀ ਲਿਆਂਦੀ ਸੀ। ਇਹਦੇ ਥੱਲੇ ਮੈਂ ਤਕਰੀਬਨ 15 ਕਿਲੋ ਠੰਡਾ ਕਰਕੇ ਦੁੱਧ ਚੋਇਆ ਦੋਵੇਂ ਟਾਈਮ ਦਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਦੂਜੇ ਸੂਏ ਲਿਆਂਦੀ ਸੀ, ਹੁਣ ਤੀਜਾ ਸੂਆ।
ਆਹ ਹੁਣ ਤੀਜਾ ਸੂਆ ਹੈ।
ਠੀਕ ਹੈ ਜੀ।
ਹਾਂਜੀ।
ਸੋ ਸਮਾਂ ਹਜੇ ਤਕਰੀਬਨ ਕਿੰਨਾ ਕੁ ਬਾਕੀ ਇਹਦਾ ਸੂਣ ਦਾ ਜੀ?
ਤਕਰੀਬਨ ਸਮਾਂ 12 13 15 ਦਿਨ, ਵੱਧ ਤੋਂ ਵੱਧ 15 ਦਿਨ ਲੈ ਜਾਊਗੀ ਇਹ।
15 ਦਿਨ ਲੈ ਚੁੱਕੇ।
ਹਾਂ।
ਲਓ ਇੱਕ ਜਸ਼ਨ ਮਾਰ ਕੇ ਕੈਮਰਾ ਮਾੜਾ ਦਿਖਾ ਦੀ। ਸੋ 15 ਕੁ ਦਿਨ ਦਾ ਦੋਸਤੋ ਹਜੇ ਸਮਾਂ ਬਾਕੀ ਆ। ਬਾਕੀ ਤੁਸੀਂ ਵੇਖੋਗੇ ਤਕਰੀਬਨ ਲੱਥੀ ਲੁੱਥੀ ਕਾਫੀ ਆ, ਹਾਏ ਉਹਦਾ ਪੂਰੀ ਠੰਡੀ ਧੀਰੀ ਆ, ਸੀਲ ਸਾਊ ਆ।
ਹਾਂਜੀ।
ਸੋ ਪੂਰੀ ਤਸੱਲੀ ਨਾਲ ਮੈਂ ਤੁਹਾਨੂੰ ਦਿਖਾਉਣਾ, ਠੀਕ ਹੈ ਜੀ। ਸੋ ਵੀਡੀਓ ਮੇਰਾ ਭਰਾ ਤੁਸੀਂ ਐਂਡ ਤੱਕ ਦੇਖ ਲਿਆ ਜੇ, ਰੇਟ ਵਿੱਚੇ ਵੀਡੀਓ ਤੇ ਕਰ ਦਿੱਤਾ ਜਾਊਗਾ। ਬਾਕੀ ਜੋ ਵੀ ਫਾਰਮਰ ਭਰਾ ਆਪਣਾ ਖਰੀਦਣ ਦਾ ਚਾਹਵਾਨ ਹੋਇਆ, ਠੀਕ ਹੈ ਜੀ, ਆਣ ਕੇ ਟਿੱਪ ਕੇ ਭਰਾ ਕੇ ਤਸੱਲੀ ਕਰ ਲਿਓ।
ਵੱਛੀ ਖਾਈ।
ਆਓ ਕਰਦੇ ਹਾਂ ਪੂਰੀ ਗੱਲਬਾਤ, ਲੈਂਦੇ ਹਾਂ ਡਿਟੇਲ।
ਲਓ ਜੀ, ਸੋ ਦੋਸਤੋ ਸ਼ੁਰੂਆਤ ਕਰਾਂਗੇ ਆਪਾਂ, ਠੀਕ ਹੈ ਜੀ। ਤੀਜਾ ਸੂਆ ਇਸ ਵਕਤ ਇਸ ਵੈੜ ਨੇ ਸੂਣਾ, ਸਮਾਂ ਕੋਈ 15 17 15 17 ਕੁ ਦਿਨ ਹਜੇ ਇਹਦੇ ਬਾਕੀ ਆ ਸੂਣ ਦੇ। ਤੀਜਾ ਸੂਆ ਇਹ ਜਰਸੀ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਆ। ਜਿੱਦਾਂ ਭਾਜੀ ਤੁਸੀਂ ਦੱਸਿਆ ਵੀ 15 ਕੁ ਕਿਲੋ ਦੀ ਚਵਾਈ ਆਪਾਂ ਕੀਤੀ ਆ।
ਹਾਂਜੀ ਹਾਂਜੀ।
ਮੈਨੂੰ ਲੱਗਦਾ ਵੀ ਸ਼ਾਇਦ ਇਸ ਵਾਰ ਤੁਸੀਂ ਛੱਡੀ ਛੁੱਡੀ ਵੀ ਲੇਟ ਹੀ ਆ, ਦੁੱਧੋਂ ਡਰਾਈ ਵੀ ਤੁਸੀਂ ਦੱਸਿਆ ਵੀ ਅੱਜ 20 25 ਕੁ ਦਿਨ ਦਾ ਸਮਾਂ ਸਾਰਾ ਹੋਇਆ।
ਹਾਂਜੀ ਹਾਂਜੀ, ਬਿਲਕੁਲ ਨਾ ਕੀ ਇਹਨੂੰ ਛੱਡਿਆ ਗਿਆ ਹੀ ਨਹੀਂ, ਸਾਡੇ ਮਿਸਤਰੀ ਲੱਗੇ ਸੀ। ਤੁਸੀਂ ਵੇਖਿਆ ਮਕਾਨ ਬਣ ਰਿਹਾ, ਮਿਸਤਰੀਆਂ ਲਾਲਚ ਕਰਕੇ ਨਾ ਮੱਝਾਂ ਵੇਚਤੀਆਂ ਤੇ ਲਾਲਚ ਕਰਕੇ ਹੀ ਚਲੀ ਗਏ ਆ।
ਠੀਕ ਹੈ ਜੀ। ਹਾਂ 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 ਹਾਂ, ਵੀ ਇਹ ਕਰਮਾਂ ਵਾਲੀਆਂ ਆਇਆ ਵੀ ਇਹੋ ਜਿਹੀਆਂ ਹੀ ਆ ਬੱਚੀਆਂ। ਵੈੜਾਂ ਦੀ ਗੱਲ ਕਰੀਏ ਵੀ ਕੱਲ ਸੂ ਪੈਣ ਤੇ ਅੱਜ ਭਾਵੇਂ ਛੱਡ ਦੋ ਜੀ, ਠੀਕ ਆ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ
ਸੋ ਬਾਕੀ ਫੇਸ ਕੁਆਲਿਟੀ ਦੋਸਤੋ ਇਹਦੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਛੋਟੀ ਬੂਥੀ, ਡੂੰਘ ਉਸੇ ਤਰ੍ਹਾਂ ਦੋ ਅੱਖਾਂ ਦੇ ਵਿੱਚ, ਛੋਟਾ ਜਿਹਾ ਕੰਨ ਆ। ਕੰਨ ਜੇਕਰ ਕੰਨ ਦੀ ਗੱਲ ਕਰੀਏ ਬਿਲਕੁਲ ਸਮਾਲ ਸਾਈਜ਼ ਕੰਨ ਤੇ ਡੂੰਘ ਉਸੇ ਤਰ੍ਹਾਂ ਹੀ ਅੱਖ, ਅੱਖ ਮੋਟੀ। ਬਾਕੀ ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ। ਸੋ ਇਧਰਲੇ ਪਾਸਿਓਂ ਆਪਾਂ ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾ ਰਹੇ ਹਾਂ, ਠੀਕ ਹੈ ਜੀ। ਥਣ ਤੁਸੀਂ ਚੈੱਕ ਕਰੋ, ਮੁੱਠੀ ਮੁੱਠੀ ਥਣ, ਵੰਡ ਵਿਰਲ ਚੰਗੀ ਆ। ਮਿਲਕ ਨਾੜ ਦੀ ਗੱਲ ਕਰੀਏ ਤਾਂ ਮੋਟੀ ਮਿਲਕ ਨਾੜ ਆ, ਬਿਲਕੁਲ ਜਿੱਦਾਂ ਇੱਕ ਪਾਈਪ ਹੁੰਦੇ ਆ, ਠੀਕ ਹੈ ਜੀ। ਦੋਵੇਂ ਪਾਸੇ ਮਿਲਕ ਵੇਨ ਮੋਟੀ ਆ। ਸੋ 15 ਕਿਲੋ ਇਹ ਵੈੜ ਦੁੱਧ ਚਵਾਉਂਦੀ ਰਹੀ ਆ। ਸੋ ਆਪਾਂ ਜ਼ਿਆਦੀ ਗੱਲਬਾਤ ਨਹੀਂ ਕਰਾਂਗੇ, ਠੀਕ ਹੈ ਜੀ, ਕਿਉਂਕਿ ਜਿੰਨਾ ਕੁ ਦੁੱਧ ਭਾਜੀ ਨੇ ਦੱਸ ਰਿਹਾ, ਠੀਕ ਹੈ ਜੀ, ਉਸ ਹਿਸਾਬ ਨਾਲ ਹੀ ਆਪਾਂ ਗੱਲਬਾਤ ਕਰਾਂਗੇ। ਅੱਗੇ ਮੇਰਾ ਵੀਰ ਕੋਈ ਚੰਗੀ ਖੇਚਲ, ਚੰਗੀ ਸੇਵਾ ਕਰ ਲੇ, ਥੱਲੇ 16 ਚੋਲਿਓ, 17 ਚੋਲਿਆ ਜੇ, ਪਰ ਪਿਛਲੇ ਸੂਏ ਦੇ ਬਿਹਾਫ ਤੇ ਗੱਲ ਕਰਾਂਗੇ ਕਿ 15 ਕਿਲੋ ਦੁੱਧ ਚਵਾਉਂਦੀ ਰਹੀ ਆ। ਤੇ ਬਾਕੀ ਭਾਜੀ ਜਦੋਂ ਆਪਾਂ ਛੱਡੀ ਆ, ਦੁੱਧੋਂ ਡਰਾਈ ਕੀਤੀ ਆ, ਥਣਾ ਥੁਣਾ ਦੀ ਬਿਲਕੁਲ ਪਾਸ ਓਕੇ ਕਰਕੇ ਛੱਡੀ ਆ, ਤੇ ਚਾਰੇ ਥਣਾ ਆਪਣੇ ਕੋਲ ਪੂਰੀ ਤਸੱਲੀ ਨਾਲ ਵੜਦੇ ਸੀ, ਹਨਾ?
ਹਾਂਜੀ, ਪਾਸ ਓਕੇ ਕਰਕੇ ਛੱਡੀ ਹੈ ਜੀ। ਹਾਂ ਬਿਲਕੁਲ ਬਿਲਕੁਲ 100% ਹੀ ਆ, ਬਿਲਕੁਲ ਬਿਲਕੁਲ ਸਹੀ।
ਠੀਕ ਆ।
ਹੁਣ ਤੇ ਟਿੱਪ ਵੀ ਲੈਣੀ ਆਣ ਕੇ ਅਗਲੇ ਜਿਹਨੇ ਲੈਣੀ ਟਿੱਪ ਕੇ ਲੈਣੀ।
ਬਾਕੀ ਚਲੋ ਕੋਈ ਵੀ ਸੱਜਣ ਆਉਂਦਾ, ਹਾਂ, ਜਿਹਨੇ ਲੈਣੀ ਖਰੀਦਣੀ ਆਪਦੀ ਉਹਨੇ ਭਰਾ ਕੇ ਟਿੱਪ ਕੇ ਵੇਖ ਹੀ ਲੈਣੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਅੱਗੇ ਫਿਰ ਗੱਬਣ ਜਿਹੜੀ ਚੰਗੇ ਸੀਮਨ ਤੋਂ ਕਰਵਾਈ ਸੀ, ਜਰਸੀ ਤੋਂ ਹੀ?
ਹਾਂ ਹਾਂ, ਜਰਸੀ ਸੀਮਨ ਕਰਾਇਆ ਜੀ।
ਠੀਕ ਆ ਜੀ। ਸੋ ਦੋਸਤੋ ਜਰਸੀ ਸੀਮਨ ਤੋਂ ਅੱਗੇ ਨੈਕਸਟ ਗੱਬਣ ਆ। ਸੋ ਬਾਕੀ ਤੁਸੀਂ ਵੇਖ ਸਕਦੇ ਹੋ ਪਿੰਡੇ ਪੁੰਡੇ ਦੀ ਸਾਫ ਸੁਥਰੀ ਆ, ਕਿਉਂਕਿ ਹਰੇਕ ਭਰਾ ਨੂੰ ਹੁੰਦਾ ਵੀ ਇੱਥੇ ਆਏ ਆ ਕੋਈ ਪਿੰਡੇ ਦੇ ਦਾਗ ਨਿਸ਼ਾਨ ਨਿਕਲ ਆਏ ਆ। ਕੋਈ ਕਿਸੇ ਰਕਮ ਦਾ ਪਿੰਡੇ ਦੇ ਉੱਪਰ ਕੋਈ ਦਾਗ ਨਿਸ਼ਾਨ ਨਹੀਂਗਾ, ਸਾਫ ਪਿੰਡਾ ਹੈ। ਬਾਕੀ ਆ ਤੁਸੀਂ ਸਾਹਮਣੇ ਦੇਖ ਰਹੇ ਜੀ, ਥਣ ਬਹੁਤ ਵਧੀਆ, ਚਾਰੇ ਥਣ, ਕੋਈ ਫੋਟ, ਕੋਈ ਛਾਂਗ, ਕੋਈ ਬੱਚਾ ਐਕਸਟਰਾ ਲੱਗਾ ਤੁਹਾਨੂੰ ਨਜ਼ਰ ਨਹੀਂ ਆਊਗਾ। ਸੋ ਲੜਾ ਲੁੜਾ ਤੋਂ ਤੁਸੀਂ ਇੱਥੋਂ ਇੱਕ ਅੰਦਾਜ਼ਾ ਲਾ ਲਓਗੇ, ਆ ਵੇਖੋ, ਇੱਕ ਅੰਦਾਜ਼ਾ ਲਾ ਲਓਗੇ ਵੀ ਤਕਰੀਬਨ 15 14 15 ਦਿਨਾਂ ਦੇ ਵਿੱਚੋਂ ਚੰਗੀ ਖਾਸੀ ਤਿਆਰੀ ਕਰ ਲੂਗੀ। ਹਜੇ ਸਮਾਂ ਇਹਦਾ ਕਾਫੀ ਖੁੱਲਾ ਡੁੱਲਾ ਪਿਆ, ਤਕਰੀਬਨ 2 ਕੁ ਹਫ਼ਤੇ ਮੰਨ ਕੇ ਕੋਈ ਵੀ ਵੀਰ ਆਪਣਾ ਸੌਦਾ ਕਰ ਲਿਓ, ਠੀਕ ਹੈ ਜੀ। ਵੱਡੀ ਵੈੜ ਆ, ਆਹ ਫੇਸ ਕੁਆਲਿਟੀ ਹੈ, ਠੀਕ ਹੈ ਜੀ।
ਇਧਰੋਂ ਹੀ ਸਾਨੂੰ
ਇੱਧਰ ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਫਿਰ ਦਿਖਾ ਦਿੰਨੇ ਆਪਾਂ, ਆਹ ਵੇਖੋ, ਠੀਕ ਹੈ। ਇੱਕ ਵਾਰੀ ਆਪਾਂ ਇਹਨੂੰ ਖੋਲ ਕੇ ਥੋੜਾ ਤੋੜ ਕੇ ਵੀਰੇ ਦਿਖਾ ਦਿਆ ਜੀ।
ਥੋੜੀ ਜਿਹੀ ਨਾ ਇਹ ਬਾਹਰ ਬੰਨੀ ਦੀਆਂ ਅੱਜ ਕਾਹਲੀਆਂ ਪਈਆਂ, ਅੱਜ ਮੀਂਹ ਬੜਾ ਪਿਆ ਵਾ।
ਅੱਜ ਤੁਹਾਡੇ ਮੀਂਹ ਮੂੰਹ ਵੀ ਚੰਗਾ ਹੀ ਪੈ ਗਿਆ ਇੱਥੇ।
ਹਾਂਜੀ, ਮੀਂਹ ਬਹੁਤ ਜ਼ਿਆਦਾ ਮੀਂਹ ਪਿਆ ਵਾ।
ਹਾਂਜੀ।
ਤੇ ਬਾਹਰ ਖੜੀ ਦੀਆਂ ਸੀ, ਅੱਜ ਬਾਹਰ ਵੀ ਨਹੀਂ ਗਈਆਂ।
ਠੀਕ ਹੈ ਜੀ। ਉਹ ਪਸ਼ੂ ਜਿਹੜੇ ਆ ਦੋਸਤੋ, ਪਹਿਲਾਂ ਉਧਰ ਆਪਾਂ ਤੁਹਾਨੂੰ ਮੱਝਾਂ ਦਿਖਾਈਆਂ ਸੀ, ਉਹ ਬਾਹਰ ਬੋਹੜ ਦੇ ਥੱਲੇ ਐਨੀਮਲ ਜ਼ਿਆਦਾ ਬੱਝਦੇ ਆ। ਤੇ ਵੈੜ ਦੀ ਜੇਕਰ ਦੋਸਤੋ ਆਪਾਂ ਪਹਿਲਾਂ ਸਟਰਕਚਰ ਦੀ ਗੱਲ ਕਰ ਲਈਏ ਤੇ ਲੰਬਾਈ ਲੰਬੂਈ ਚੰਗੀ ਆ ਵੈੜ ਦੀ। ਸੋ ਤੋਰਾ ਤੁਸੀਂ ਚੈੱਕ ਕਰ ਸਕਦੇ ਜੇ, ਕੋਈ ਕਿਸੇ ਪਾਸੇ ਕੋਈ ਦਬਾਅ ਨਹੀਂ ਕਿਸੇ ਪੈਰ ਦਾ ਜਾਂ ਦਬਾਉਂਦੀ ਨਹੀਂ ਗੀ, ਬਿਲਕੁਲ ਤੋਰ ਕੇ ਵਿਖਾਉਣ ਦਾ ਇੱਕ ਮਕਸਦ ਹੀ ਹੁੰਦਾ, ਲੇਵੇ ਦੀ ਇੱਕ ਜੱਜਮੈਂਟ ਹੋ ਜਾਵੇ ਵੀ ਪੱਧਰਾ ਲੇਵਾ ਇੱਕ ਸਾਰਾ, ਬਾਕੀ ਤੋਰਾ ਤਾਰਾ ਚੰਗਾ ਹੈ, ਠੀਕ ਆ। ਸੋ ਫਾੜੀ ਵਾਲਾ ਚੱਡਾ ਲੇਵਾ ਬਣਾਊਗੀ ਤਿਆਰ ਕਰਕੇ, ਠੀਕ ਆ ਜੀ। ਹਜੇ 15 ਕੁ ਦਿਨ ਦਾ ਘੱਟੋ ਘੱਟ ਸਮਾਂ ਇਹਦਾ ਬਾਕੀ ਆ।
ਆ ਲੇਵਾ ਬਹੁਤ ਜ਼ਿਆਦਾ ਵਧੀਆ ਬਣਾਊਗੀ ਇਹ।
ਹਾਂ ਹਾਂਜੀ ਹਾਂਜੀ। ਸੋ ਚੰਗੀ ਆ ਵੈੜ, ਜਿੰਨੀ ਵੀ ਹੈ ਦੋਸਤੋ ਚੰਗੀ ਆ। ਹਜੇ ਭਰਨਾ ਥੱਲੇ ਲੇਵਾ ਲੂਵਾ ਭਰ ਕੇ ਜਦੋਂ ਤਿਆਰ ਕਰ ਗਈ ਕਰਮਾਂ ਵਾਲੀ, ਆਵਾਂ ਧਾਵਾਂ ਤੇ ਆ ਗਈ, ਉਦੋਂ ਥੋੜੀ ਜਿਹੀ ਗੱਲਬਾਤ ਵੱਖਰੀ ਨਜ਼ਰ ਆਊਗੀ ਥੱਲਿਓਂ। ਤੇ ਇਹਦਾ ਭਾਜੀ ਕੀ ਡਿਮਾਂਡ, ਕੀ ਮੁੱਲ ਕਰਦੇ ਪਏ ਆਪਣੇ?
ਇਹਦਾ ਮੁੱਲ ਤੇ ਅਸੀਂ ਲੈਣ ਦੇਣ ਵਾਲਾ 80,000 ਰੁਪਇਆ ਮੁੱਲ ਕਰਦੇ ਹਾਂ ਜੀ ਇਹਦਾ।
80,000।
ਹਾਂਜੀ ਹਾਂਜੀ।
ਇੱਕੋ ਇੱਕ ਆਪਾਂ ਗੱਲ ਕਰਨੀ ਹੈ, ਉਦੋਂ ਮੱਝਾਂ ਦੀ ਵੀ ਆਪਾਂ ਬੜੀ ਛੋੜ ਛਾੜ ਕਰਕੇ, ਚਲੋ ਭੈਣ ਭਰਾ ਆਪਣੇ ਸੱਜਣ ਆਏ ਸੀ, ਦੋਵੇਂ ਮੱਝਾਂ ਇੱਕ ਇੱਕੇ ਵੀਰ ਲੈ ਗਿਆ ਹਨਾ।
ਆ ਆ ਇੱਕੋ ਵੀਰ ਲੈ ਗਿਆ ਸੀ ਦੋਵੇਂ ਮੱਝਾਂ।
ਤੇ ਇਹ ਵੈੜ ਦਾ ਵੀ ਆਪਾਂ ਸੂਤਰ ਜਾਂ ਜਾਇਜ਼ ਜਿਹਾ ਕਰਕੇ ਦੇ ਦਿਓ, ਮਤਲਬ ਚਲੋ 15-20 ਦਿਨ ਕਿਸੇ ਨੇ ਸਾਂਭਣੀ ਸੂਤਣੀ ਹੈ, ਕਿਸੇ ਨੂੰ ਅੱਗੇ 2 ਰੁਪਏ ਖਵਾਉਣੇ ਵੀ ਹੈਗੇ ਇਹਨੂੰ ਕਰਮਾਂ ਵਾਲੀ ਨੂੰ।
ਹਾਂਜੀ ਹਾਂਜੀ। ਆ ਚਲੋ ਹੁਣ ਅਸੀਂ 5000 ਰੁਪਇਆ ਉਹਨੂੰ ਵੀਰ ਨੂੰ ਛੋਟ ਕਰਾਂਗੇ ਮੌਕੇ ਤੇ ਆ ਕੇ।
75 ਦੀ।
ਹਾਂਜੀ ਹਾਂਜੀ।
ਠੀਕ ਆ ਜੀ,
ਹੋਰ ਵੀ ਕੋਈ 5-700 ਹਜ਼ਾਰ ਰੁਪਇਆ ਅਸੀਂ ਮਾਨਤਾਨ ਕਰਾਂਗੇ, ਜੋ ਵੀ ਜਿਹੜਾ ਭੈਣ ਭਰਾ ਆਊਗਾ ਅੱਜ ਘਰ ਵਾਲਾ ਹਿਸਾਬ ਕਰਕੇ ਉਹਦਾ ਮਾਨਤਾਨ ਜ਼ਰੂਰ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਆਪਾਂ ਮਾੜਾ ਜਿਹਾ ਇੱਕ ਵਾਰੀ ਤਸੱਲੀ ਨਾਲ ਥਣ ਥੁਣ ਜੇ ਵਿਖਾ ਦਈਏ ਜੀ। ਆਹ ਵੇਖੋ, ਠੀਕ ਹੈ ਜੀ। ਸੋ 75,000, ਠੀਕ ਹੈ ਜੀ, 1000 ਖੰਡ ਕੋਈ ਮੌਕੇ ਤੇ ਥੋੜਾ ਬਹੁਤਾ ਹੋਰ ਮਾਨਤਾਨ ਹੋ ਜਾਊਗਾ।
ਹਾਂ ਹਾਂ।
ਸੋ ਉਦਾਂ ਦੋਸਤੋ ਠੰਡੀ ਸੀਲ ਸਾਊ ਆ ਵੈੜ, ਧੀਰੀ ਆ, ਕੱਦ ਵੱਡਾ
ਮਾੜੀ ਨਾ ਟੋਪਰਾ ਬੰਦਾ ਕਰਕੇ ਮਾੜੀ ਡਰਦੀ ਨਹੀਂ ਤੇ ਤੈਨੂੰ ਮਰਜ਼ੀ ਮਰਜ਼ੀ ਬੈਰ ਹੋਵੇ ਤੇ।
ਬਿਲਕੁਲ ਜੀ। ਸੋ ਇਹ ਦੋਸਤੋ ਅੱਜ ਵੈੜ ਆਪਾਂ ਤੁਹਾਨੂੰ ਦਿਖਾਉਣੀ ਸੀਗੀ, ਠੀਕ ਆ ਜੀ।
ਹਾਂਜੀ ਹਾਂਜੀ।
ਇਹ ਡਿਟੇਲ ਆ ਇਸ ਵੈੜ ਦੀ। 75,000, 1000 ਵਿੱਚ ਹੋਰ ਮਾਨਤਾਨ ਹੋ ਜਾਊਗਾ, 74,000 ਦੀ ਇਹ ਮਿਲ ਜੂਗੀ, ਠੀਕ ਆ ਜੀ।
ਹਾਂਜੀ।
80,000 ਡਿਮਾਂਡ ਆ। ਬਾਕੀ ਜਿਹੜੇ ਭਰਾ ਨੂੰ ਪਸੰਦ ਜਾਂ ਜਿਹੜੇ ਵੀਰ ਨੂੰ ਜਚੂਗੀ ਕਾਲ ਤੁਸੀਂ ਕਰ ਲਿਆ ਜੇ। ਤੇ ਨੰਬਰ ਇੱਕ ਭਾਜੀ ਆਪਣੇ ਕਰ ਦਿਓ ਸਾਂਝੇ।
99149 52899, 99149 52899।
ਠੀਕ ਹੈ ਜੀ। ਸੋ ਦੋਸਤੋ ਇਹ ਨੰਬਰ ਸਕਰੀਨ ਦੇ ਥੱਲੇ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰਕੇ ਗੱਲਬਾਤ ਕਰ ਲਓ, ਠੀਕ ਹੈ ਜੀ। ਬਾਕੀ ਫਰੰਦੀਪੁਰ ਤੁਸੀਂ ਖਾਸ ਵਿਜ਼ਿਟ ਕਰਨੀ ਆ, ਭਿੱਖੀਵਿੰਡ ਦੇ ਬਿਲਕੁਲ ਨਜ਼ਦੀਕ ਪਿੰਡ ਬੈਂਕਾ ਪਿੰਡ, ਬਲੇਰ ਪਿੰਡ ਬਿਲਕੁਲ ਲਾਗੇ ਆ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਵਾਹ।